ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾਂ ਕੀ ਕੀਮਤ ਕਹੀ ਨਾ ਜਾਈ। ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਭਰਵਾਸਾ ਤੇਰਾ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਸਾਈ। ਬਾਬਾ ਜੀ ਆਪਣੀ ਬਾਣੀ ਅੰਦਰ ਕਿਰਪਾ ਕਰਦੇ ਆ। ਹਰ ਮਨ ਤਨ ਵਸਿਆ ਸੋਈ। ਕਿੱਥੇ ਵਸਿਆ? ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਜੰਗਲਾਂ ਦੇ ਵਿੱਚ ਮੰਗਲ ਲਾ ਦਿੱਤੇ। ਜਿਹੜੀ ਧਰਤੀ ਤੇ ਲੱਖਾਂ ਦੁਨੀਆ ਅੱਜ ਸਮਾ ਨਹੀਂ ਰਹੀ, ਅਨੇਕਾਂ ਪਦਾਰਥ ਆ ਰਹੇ ਆ, ਵਰਤਾਉਣੇ ਵੀ ਔਖੇ ਹੋਏ ਪਏ ਆ। ਇੰਨੇ ਗੁਰੂ ਦੇ ਪਿਆਰੇ ਸੰਤ ਮਹਾਪੁਰਸ਼, ਰਾਗੀ ਢਾਡੀ, ਕਿੰਨੀਆਂ ਸੰਗਤਾਂ ਆਈਆਂ। ਇਹ ਕਿਹਦੀ ਕਿਰਪਾ ਹੈ? ਇਹ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਹੈ। ਬਾਬਾ ਨੰਦ ਸਿੰਘ ਜੀ ਮਹਾਰਾਜ ਉਹ ਕੀ ਚੀਜ਼ ਸੀ? ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਗੁਰੂ ਕਲਗੀਧਰ ਪਾਤਸ਼ਾਹ ਦਾ ਵਚਨ ਜਿਹੜਾ ਨੰਦੇੜ ਸਾਹਿਬ ਕੀਤਾ, ਆਗਿਆ ਭਈ ਅਕਾਲ ਕੀ, ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਬਾਬਾ ਜੀ ਨੇ ਇਸ ਪ੍ਰਗਟ ਵਾਲੇ ਬਚਨ ਨੂੰ ਮੁੱਖ ਰੱਖ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸਾਂ, ਜੋਦੜੀਆਂ, ਬੇਨਤੀਆਂ ਕੀਤੀਆਂ। ਤਾਂ ਗੁਰੂ ਨਾਨਕ ਸਾਹਿਬ ਨੇ ਫਿਰ ਕੀ ਕਿਰਪਾ ਕੀਤੀ? ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੂੰ ਦਰਸ਼ਨ ਦਿੱਤੇ। ਦਰਸ਼ਨ ਵੀ ਐਸੇ ਦਿੱਤੇ, ਡੌਲਿਓਂ ਫੜ ਕੇ ਉਠਾਇਆ, ਰਿਖੀ ਜੀ ਉੱਠੋ।
ਮੰਗੋ, ਕੀ ਮੰਗਦੇ ਹੋ? ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨਾਂ ਦੀ ਲੋੜ ਹੈ, ਅਸੀਂ ਤੁਹਾਡੇ ਸਾਹਮਣੇ ਖੜੇ ਆਂ, ਕੁਛ ਮੰਗ ਲਵੋ। ਜਦੋਂ ਬਾਬਾ ਜੀ ਨਾ ਬੋਲੇ, ਫੇਰ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਸਾਡਾ ਤੀਜਾ ਬਚਨ ਹੈ, ਤੁਸੀਂ ਮੋੜਨਾ ਨਹੀਂ, ਅਸੀਂ ਤੁਹਾਨੂੰ ਦਰਸ਼ਨ ਦਿੱਤੇ ਆ, ਕੁਛ ਮੰਗ ਲਵੋ। ਫਿਰ ਬਾਬਾ ਜੀ ਨੇ ਕੀ ਮੰਗਿਆ? ਕੋਈ ਪੁੱਤਰ ਧੀਆਂ ਨਹੀਂ ਮੰਗੇ, ਕੋਈ ਰਾਜ ਭਾਗ ਨਹੀਂ ਮੰਗਿਆ। ਕੀ ਮੰਗਿਆ ਬਾਬਾ ਜੀ ਨੇ? ਸੱਚੇ ਪਾਤਸ਼ਾਹ, ਜੇ ਅੱਜ ਗਰੀਬ ਤੇ ਤੁੱਠੇ ਹੋ, ਦਾਸ ਨੂੰ ਆਪਣਾ ਬਣਾ ਲਓ, ਆਹ ਕੁਛ ਮੰਗਿਆ। ਕੀ ਫਿਰ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਗੁਰੂ ਕੌਣ ਹੋਇਆ? ਗੁਰੂ ਨਾਨਕ ਸਾਹਿਬ। ਕਈ ਲੋਕ ਝੂਠਾ ਪ੍ਰਚਾਰ ਕਰਦੇ ਆ, ਉਹ ਕਿਹੜਾ? ਬਾਬਾ ਨੰਦ ਸਿੰਘ ਜੀ ਨੂੰ ਕਹਿਣਗੇ ਭੁੱਚੋ ਵਾਲਿਆਂ ਦੇ ਚੇਲੇ ਸੀ। ਇਹ ਗਲਤ ਗੱਲ ਕਹਿ ਰਹੇ ਆ। ਮੈਂ ਕਿਉਂ ਕਹਿਣਾ? ਕਦੇ ਬਾਬਾ ਜੀ ਨੇ ਆਪਣੀ ਜ਼ਿੰਦਗੀ ਵਿੱਚ ਇਹ ਨਾਂ ਨਹੀਂ ਲਿਆ, ਨਾ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਲਿਆ ਤੇ ਨਾ ਇੱਥੋਂ ਦੇ ਕਿਸੇ ਸੈਕਟਰੀ ਨੇ ਲਿਆ। ਇਹ ਕਿਉਂ ਬਚਨ ਕਹਿੰਦੇ ਆ? ਕਈਆਂ ਨੂੰ ਸੱਚ ਕੌੜਾ ਵੀ ਲੱਗਦਾ ਹੈ। ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਸਵਾਸ ਸਵਾਸ ਨਾਲ ਗੁਰੂ ਨਾਨਕ ਸਾਹਿਬ ਦਾ ਨਾਂ ਲੈਂਦੇ ਸੀ। ਜਿਹੜੇ ਭੁੱਚੋ ਵਾਲੇ ਮਹਾਪੁਰਸ਼ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਉਹ ਮਹਾਪੁਰਸ਼ ਬੜੇ ਸ਼ਕਤੀਵਾਨ ਸੀ, ਬੜੇ ਪਹੁੰਚੇ ਹੋਏ ਸੀ। ਉਹਨਾਂ ਦੇ ਨਾਲ ਬਾਬਾ ਨੰਦ ਸਿੰਘ ਜੀ ਦਾ ਪਿਆਰ ਸੀ। ਬਾਬਾ ਜੀ ਦਾ ਇੰਨਾ ਸਤਿਕਾਰ ਕਰਦੇ ਸੀ। ਇੱਕ ਉੱਥੇ ਮਾਤਾ ਰਹਿੰਦੀ ਸੀ।
ਉਹ ਮਾਤਾ ਝਾੜੂ ਮਾਰਿਆ ਕਰਦੀ ਸੀ। ਕਿਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਵੀ ਉੱਥੇ ਟਹਿਲਦੇ ਸੀ। ਉਹ ਮਾਈ ਨੇ ਆ ਕੇ ਬਾਬਾ ਹਰਨਾਮ ਸਿੰਘ ਜੀ ਨੂੰ ਕਹਿ ਦਿੱਤਾ, ਉਹ ਮਹਾਰਾਜ, ਜਿਹੜਾ ਰਿਖੀ ਫਿਰਦਾ ਇੱਥੇ, ਉੱਤੇ ਗੇੜੇ ਦੇਈ ਜਾਂਦਾ ਹੈ। ਉਹ ਕਹਿੰਦੇ, ਹੁਣ ਨਾ ਕਹੀਂ। ਮਹਾਰਾਜ, ਮੈਂ ਵੇਖ ਕੇ ਆਈ ਆਂ। ਕਹਿੰਦੇ, ਦੇਖ ਲੈ, ਫਿਰ ਮਲ ਦਿਆਂਗੇ। ਜੇ ਐਂ ਕਰ ਦਿੰਦੇ ਸੀ ਤੇ ਬੰਦੇ ਦਾ ਭੋਗ ਪਾ ਦਿੰਦੇ ਸੀ। ਉਹ ਮਾਤਾ ਚੁੱਪ ਕਰ ਗਈ। ਕੁਛ ਚਿਰ ਬਾਅਦ ਬਾਬਾ ਹਰਨਾਮ ਸਿੰਘ ਜੀ ਕਹਿਣ ਲੱਗੇ, ਜਾ ਹੁਣ ਵੇਖ ਕੇ ਆ, ਉਹਨਾਂ ਦੀ ਕੋਈ ਪੈੜ ਹੈ ਉੱਥੇ, ਤੇ ਤੂੰ ਆਪਦੀਆਂ ਵੀ ਦੇਖ ਲਈਂ, ਤੇਰੀਆਂ ਪੈੜਾਂ ਹੈਗੀਆਂ। ਉਹ ਮਾਤਾ ਗਈ ਉੱਥੇ, ਬਾਬਾ ਨੰਦ ਸਿੰਘ ਜੀ ਦੇ ਚਰਨਾਂ ਦੀ ਕੋਈ ਪੈੜ ਨਹੀਂ ਸੀ, ਉਹ ਮਾਤਾ ਦੀਆਂ ਪੈੜਾਂ ਸੀ। ਬਾਬਾ ਨੰਦ ਸਿੰਘ ਜੀ ਕੀ ਚੀਜ਼ ਸੀ? ਹਰ ਕਾ ਸੇਵਕ ਹਰੀ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਬਾਬਾ ਜੀ ਨੇ ਗੁਰੂ ਨਾਨਕ ਨੂੰ ਪੂਜਿਆ, ਗੁਰੂ ਕਲਗੀ ਵਾਲਿਆਂ ਦੇ ਹੁਕਮ ਅਨੁਸਾਰ ਅਰਦਾਸਾਂ, ਜੋਦੜੀਆਂ, ਬੇਨਤੀਆਂ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦਰਸ਼ਨ ਕੀਤੇ ਆ। ਤਾਂ ਆਹ ਜਿਹੜੀ ਜਗ੍ਹਾ ਜਿੱਥੇ ਤੁਸੀਂ ਸੰਗਤਾਂ ਬੈਠੇ ਹੋ, ਅੱਜ ਕੱਲ੍ਹ ਅਗਲੇ ਬੜੇ ਸਥਾਨ।